ਕਿਆ ਬਸ। ਤੇ ਮੈਂ ਇੱਧਰ ਪਹਿਲਾਂ ਬੀਜਿਆ ਹੈਗਾ ਪਾਲਕ ਪੂਲਕ ਤੇ ਪੁਦੀਨਾ, ਤਾਂ ਖੈਰ ਮਸਾਂ ਹੀ ਹੋਇਆ। ਥੋੜ੍ਹੀ ਜਿਹੀ ਕਿਆਰੀ ਜਿਹੀ ਬਣਾ ਕੇ ਤੇ ਇੱਧਰ ਪਾਲਕ ਪੱਟੀ ਪਈ ਆ, ਇਹਨੂੰ ਨਾ ਚਿੱਟੀ ਸੁੰਡੀ ਜਿਹੀ ਪੈ ਗਈ, ਇਹ ਪੱਟ ਤੀ। ਤੇ ਹੁਣ ਇੱਧਰਲੀ ਸਾਈਡ ਧਨੀਆ, ਪਾਲਕ ਤੇ ਇੱਧਰ ਸਾਈਡ ਮੇਥੇ ਬੀਜਾਂਗੇ ਥੋੜ੍ਹੇ ਥੋੜ੍ਹੇ। ਤੇ ਮਿੱਟੀ ਹੁਣ ਵਿੱਚੋਂ ਸਾਫ਼ ਕਰੀ ਜਾਂਦਾ, ਜਿਵੇਂ ਆਹ ਪੱਤੇ ਪੁੱਤੇ ਜਾਂ ਵਾਧੂ ਘਾਹ ਫੂਸ ਉੱਗਦਾ ਹੈਗਾ, ਤੇ ਇਹ ਸਾਫ਼ ਕਰਕੇ ਤੇ ਉਹ ਤੋਂ ਬਾਅਦ ਇੱਧਰ ਉਹ ਬਣਾ ਲੂੰਗਾ ਕਿਆਰੀਆਂ ਜਿਹੀਆਂ। ਕਿਆਰੀਆਂ ਬਣਾ ਕੇ ਇਸ ਲੋਟ ਤਿੰਨ ਜਾਂ ਚਾਰ ਉਹਦੇ 'ਚ ਅਲੱਗ ਅਲੱਗ ਬੀਜ ਦਾਂਗੇ। ਪਹਿਲਾਂ ਮੈਂ ਬੀਜੀ ਸੀ ਦੂਜੀ ਸਾਈਡ, ਤੇ ਉਧਰ ਨਾ ਥੋੜ੍ਹਾ ਜਿਹਾ ਲੋਟ ਨਹੀਂ ਆਇਆ ਕਿਉਂਕਿ ਛਾਂ ਪੈਂਦੀ ਸੀਗੀ ਤੇ ਥੋੜ੍ਹੀ ਮਾੜੀ ਮੋਟੀ ਧੁੱਪ ਵੀ ਪੈਣੀ ਚਾਹੀਦੀ ਆ, ਤੇ ਸਹੀ ਹੋ ਜਾਂਦਾ ਕੰਮ। ਤੇ ਖੈਰ ਚੱਲਦੇ ਹਾਂ ਹੁਣ ਇਹਨੂੰ ਬੀਜਣ, ਨਹੀਂ ਬੀਜਣ ਨਹੀਂ, ਇਹਨੂੰ ਬਣਾਉਣਾ ਮੈਂ ਪਹਿਲਾਂ ਸਾਫ਼ ਹੀ ਕਰਾਂਗੇ ਮਿੱਟੀ ਵਿੱਚੋਂ, ਤੇ ਮਿੱਟੀ ਵਿੱਚੋਂ ਸਾਫ਼ ਕਰਕੇ ਫੇਰ ਮੈਂ ਕੱਢੂੰ। ਤੇ ਹੁਣ ਮਿੱਟੀ ਰਾਤ ਨੂੰ ਪਾਣੀ ਵੀ ਲਾਇਆ ਸੀ ਇਹਨੂੰ, ਤੇ ਟੂਟੀ ਮੈਂ ਥੋੜ੍ਹੀ ਜਿਹੀ ਚੱਲਦੀ ਰਹਿ ਗਈ, ਟੌਂਕੀ ਟੌਂਕੇ ਨਾਲ ਵਾਹਵਾ ਮਿੱਟੀ ਸਲਾਬੀ ਜਿਹੀ ਹੋਈ ਪਈ ਹੈ। ਦੂਏ ਪਾਸੇ ਸੁੱਕੀ ਸੀਗੀ, ਉਹ ਪਾਤੀ, ਤੇ ਇੱਧਰਲੀ ਸਾਈਡ ਖੈਰ ਆਹ ਗਿੱਲੀ ਪਈ ਹੈ ਮਿੱਟੀ, ਤੇ ਹੁਣ ਇਹ ਵੀ ਕਰੂੰਗਾ। ਤੇ ਉਧਰ ਨੂੰ ਦਿਲਪ੍ਰੀਤ ਲੱਗਾ ਹੋਇਆ ਵਾਲ ਕਟਾਉਣ, ਵਾਲ ਨਹੀਂ ਕਟਾਉਂਦਾ ਕੱਲ੍ਹ ਦੇ। ਆਹ ਪਈ ਆ ਛਾਂਟ ਜਿਹਨੂੰ ਸੁੰਡੀਆਂ ਲੱਗ ਗਈਆਂ ਹੈਗੀਆਂ। ਇਹਦਾ ਕਾਰਨ ਇਹ ਆ ਵੀ ਇਹ ਮੈਂ ਬੀਜੀਆਂ ਨਹੀਂ, ਇਹ ਆਪਦੇ ਆਪ ਹੋਈਆਂ, ਇਹ ਪਿਛਲੇ ਸਾਲ ਬੀਜੀਆਂ ਹੈਗੀਆਂ ਤੇ ਨਾ ਉਹ ਤੋਂ ਬਾਅਦ ਆਪੇ ਹੀ ਹੋ ਗਈਆਂ ਸੀ, ਇਹ ਗਰਮੋ ਗਰਮੀ ਰਹੀਆਂ। ਤੇ ਹੁਣ ਮੈਂ ਕੁਝ ਇੱਦਾਂ ਦਾ ਸਿਸਟਮ ਬਣਾਇਆ ਵੀ ਇੱਧਰਲੀ ਸਾਈਡ ਆਹ ਵੱਟ ਪਾਤੀ ਆ, ਵੱਟ ਪਾ ਕੇ ਤੇ ਇੱਧਰੋਂ ਸਾਰਾ ਓਕੇ ਕਰਤਾ, ਇੱਕ ਲੈਵਲ ਦਾ ਕਰਤਾ, ਉੱਚਾ ਨੀਵਾਂ ਨਾ ਹੋਵੇ। ਤੇ ਇੱਧਰ ਫੱਟੇ ਲਾਏ ਹੋਏ ਸੀ, ਤੇ ਫੱਟਿਆਂ ਦਾ ਪਾਣੀ ਜਿਹੜੇ ਜਦੋਂ ਲਾਉਂਦੇ ਨਾ ਪਾਣੀ ਉਹ ਬਾਹਰ ਹੀ ਆ ਜਾਂਦਾ ਸੀਗਾ, ਤੇ ਹੁਣ ਐਂ ਜਮਾਂ ਐਕੂਰੇਟ ਕਰਤਾ। ਤੇ ਵੀਡੀਓ ਨੂੰ ਦੇਖ ਰਹੇ ਸਾਰੇ ਵੀਰ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਦਿਨ ਬੁੱਧਵਾਰ ਤੇ ਸਮਾਂ ਤਕਰੀਬਨ 8 ਵਜੇ ਦਾ ਹੋ ਚੁੱਕਾ। ਮਾੜਾ ਮੋਟਾ ਕੰਮ ਨਿਬੇੜ ਕੇ ਘਰ ਦਾ ਚੱਲਦੇ ਹਾਂ। ਇਹ ਵੀ ਬਸ ਇੱਕ ਹਿਸਾਬ ਦਾ ਕਰ ਹੀ ਲਈਦਾ ਵੀ ਚੱਲ ਇੰਨਾ ਬੰਦਾ ਰੁੱਝਿਆ ਰਹਿੰਦਾ ਕਿਸੇ ਪਾਸੇ, ਤੇ ਕੰਮ ਕਾਰ ਚੱਲਦੇ ਰਹਿਣੇ ਆ। ਇਹ ਥੋੜ੍ਹਾ ਜਿਹਾ ਮੈਨੂੰ ਥੋੜ੍ਹੀ ਜਿਹੀ ਬਹੁਤੀ ਹੈਗੀ ਆ ਇਹਦਾ ਆਪਣੇ ਗਾਰਡਨਿੰਗ ਦਾ ਸ਼ੌਂਕ ਮਾੜਾ ਮੋਟਾ, ਤੇ ਇਹ ਕਰ ਲਈਦਾ ਚਲੋ। ਤੇ ਹੁਣ ਇਸ਼ਨਾਨ ਪਾਣੀ ਕਰਕੇ ਚੱਲਦੇ ਹਾਂ ਕੰਮਾਂ ਕਾਰਾਂ ਨੂੰ, ਵੇਖਦੇ ਹਾਂ ਉੱਧਰ ਮਾਹੌਲ ਕੀ ਬਣਦਾ ਵਾ। ਤੇ ਇੱਕ ਦੋ ਕੰਮ ਸੀਗੇ ਉਹ ਤੁਹਾਨੂੰ ਦਿਖਾਉਂਦੇ ਹਾਂ। ਤੇ ਕਿਹੜੇ ਦੇਖਣੇ ਆ, ਕਿਹੜੇ ਕਿਵੇਂ ਕਰਦਾ ਹੁੰਦਾ ਕਾਰਟੂਨ ਦੇਖਣੇ ਆ ਕਹਿੰਦਾ, ਲਾਈ ਜਾਂਦਾ ਮੈਂ ਲੱਭ ਲੱਭ ਕੇ। ਇਹਦੀ ਫਰਮਾਇਸ਼ ਅਲੱਗ ਅਲੱਗ ਤਰ੍ਹਾਂ ਦੀ ਆ, ਜਿਹੜੇ ਦੇਖਣੇ ਆ ਉਹੀ ਦੇਖਣੇ ਆ। ਦੱਸੋ। ਹੈਂ, ਉਹ ਆ ਗਏ।
ਇਹ ਵਾਲੇ ਆਹ ਵਾਲੇ ਚੱਲ ਦੇਖ ਲਾਂ। ਸਾਹਮਣੇ ਆ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ, ਪਿੰਡ ਬੁੱਟਰ ਦਾ। ਤੇ ਇੱਧਰਲੀ ਸਾਈਡ ਤਾਂ ਹੁਣ ਅੱਜ ਤੋਂ 5 ਸਾਲ ਜਾਂ 6 ਸਾਲ ਪਹਿਲਾਂ ਤਾਂ ਤਕਰੀਬਨ ਦੁਕਾਨਾਂ ਹੀ ਸੀਗੀਆਂ, ਤੇ ਹੁਣ ਸ਼ਾਮ ਨੂੰ ਪੂਰੀ ਮੈਂ ਤੁਹਾਨੂੰ ਦਿਖਾਊਂਗਾ, ਮਾਰਕੀਟ ਹੀ ਬਣ ਗਈ ਇੱਕ ਹਿਸਾਬ ਦੀ। ਤੇ ਆਪਣੀ ਦੁਕਾਨ ਹੈ ਇੱਧਰਲੀ ਸਾਈਡ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਚੱਲਦੇ ਆ। ਤੇ ਮੈਂ ਇਸ਼ਨਾਨ ਪਾਣੀ ਕਰਕੇ ਆ ਗਿਆ ਸੀ, ਸਮਾਂ ਤਕਰੀਬਨ 12-1 ਵਜੇ ਦਾ ਹੋ ਗਿਆ। ਆਏ ਨੂੰ ਤਾਂ ਮੈਨੂੰ ਕਾਫੀ ਚਿਰ ਹੋ ਗਿਆ। ਹੁਣ ਨਿਕਲਿਆ ਸੀਗਾ ਬਾਹਰ ਤੇ ਬੱਦਲਵਾਈ ਵੀ ਹੋਈ ਹੋਈ ਆ, ਮੀਂਹ ਦਾ ਕੋਈ ਅਤਾ ਪਤਾ ਨਹੀਂ ਗਾ, ਆ ਵੀ ਸਕਦਾ। ਵੈਸੇ ਵਧੀਆ ਜੇ ਨਾ ਆਵੇ ਤਾਂ, ਕਿਉਂਕਿ ਪਿੰਡਾਂ ਲਈ ਸਾਡੇ ਝੋਨਾ ਤੁਹਾਨੂੰ ਜਿਵੇਂ ਆ ਪਹਿਲੀ ਵੀਡੀਓ ਦੇਖਿਆ ਹੋਣਾ ਵੀ ਝੋਨਾ ਖਰਾਬ ਹੋ ਗਿਆ ਸੀਗਾ। ਲੈ ਕੇ ਚੱਲਦੇ ਹਾਂ ਆਪਣੀ ਦੁਕਾਨ ਵੱਲ। ਇੱਧਰਲੀ ਸਾਈਡ ਮਾਨ ਫੋਟੋਗ੍ਰਾਫੀ, ਤੇ ਆਪਣੇ ਪਿੰਡ ਇੱਕ ਲੋਕੇਸ਼ਨ ਵੀ ਬਣੀ ਹੋਈ ਆ, ਉੱਥੇ ਵੀ ਤੁਹਾਨੂੰ ਲੈ ਕੇ ਜਾਵਾਂਗੇ। ਪ੍ਰੀ ਵੈਡਿੰਗ ਜਾਂ ਕੋਈ ਵੀ ਫੰਕਸ਼ਨ ਕਰਨਾ, ਆਪਣੇ ਵਿਆਹ ਦਾ ਫੰਕਸ਼ਨ ਜਾਂ ਪ੍ਰੀ ਵੈਡਿੰਗ ਕਰਨੀ, ਕੋਈ ਵੀ ਪ੍ਰੋਗਰਾਮ ਜਾਂ ਕੋਈ ਸਿੰਗਰ ਵਗੈਰਾ ਉਹਨੇ ਸੌਂਗ ਦੀ ਸ਼ੂਟਿੰਗ ਕਰਨੀ ਆ, ਉਹਦੇ ਲਈ ਆਪਣੀ ਵਧੀਆ ਪ੍ਰੀ ਵੈਡਿੰਗ ਸਾਈਟ ਬਣੀ ਹੋਈ ਆ, ਉੱਥੋਂ ਤੁਹਾਨੂੰ ਉੱਥੇ ਵੀ ਲੈ ਕੇ ਜਾਵਾਂਗੇ। ਫਿਲਹਾਲ ਦੀ ਘੜੀ ਤਾਂ ਆਹੀ ਸਮਾਚਾਰ ਆ। ਤੇ ਮਿੱਤਰੋ, ਹੁਣ ਅਸੀਂ ਬਣਾਉਣ ਲੱਗੇ ਹਾਂ ਚਾਹ ਦੁਕਾਨ 'ਤੇ। ਤੇ ਮੈਂ ਸੁੱਕੇ ਦੁੱਧ ਦਾ ਲੈਣ ਗਿਆ ਸੀਗਾ ਪੈਕਟ, ਇਹਨਾਂ ਕੋਲ ਡੱਬਾ ਹੀ ਸੀਗਾ। ਤੇ ਹੁਣ ਦੂਜੇ ਪਾਸੇ ਦੁਕਾਨ 'ਤੇ ਚੱਲਦੇ ਹਾਂ।
ਉਹ ਵੀ ਲੈ ਜਾ ਫਿਰ।
ਤੇ ਆਹ ਮਸ਼ੀਨਾਂ ਮਸ਼ੂਨਾਂ ਕੱਢ ਲਈਆਂ, ਨਾਲ ਕੱਪ ਤਿਆਰ ਆ, ਦਿਖਾਉਂਦੇ ਆ ਤੁਹਾਨੂੰ ਬਣਾ ਕੇ ਕੌਫੀ ਸੁੱਕੇ ਦੁੱਧ ਵਾਲੀ।
ਹਾਂ, ਕੌਫੀ ਦੂਜੀ,
ਤੇ ਇਸ ਵਕਤ ਮੈਂ ਚੱਲਿਆ ਦੂਜੇ ਬਾਜ਼ਾਰ 'ਚ, ਦੂਏ ਪਾਸੇ, ਤੇ ਉੱਥੋਂ ਪੁੱਛਦੇ ਆ। ਬਾਜ਼ਾਰ ਵੀ ਪਿੰਡ ਦਾ ਸਾਰਾ ਓਕੇ ਆ ਸਾਡਾ, ਹਰੇਕ ਚੀਜ਼ ਮਿਲ ਜਾਂਦੀ ਆ, ਪਰ ਥੋੜ੍ਹੀ ਲੱਭਣੀ ਪੈਂਦੀ ਆ ਕਈ ਵਾਰੀ, ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵੀ ਕਿਸੇ ਕੋਲੋਂ ਮਿਲਦੀ ਆ, ਕਿਸੇ ਕੋਲੋਂ ਨਹੀਂ ਮਿਲਦੀ। ਤੇ ਆਹ ਕੁੜੀਆਂ ਵਾਲਾ ਸਕੂਲ, ਤੇ ਆਹ ਦੂਜਾ ਦੂਏ ਪਾਸੇ ਛੋਟਾ ਸਕੂਲ। ਇੱਕ ਹੈਗਾ ਪਹਿਲੀ ਤੋਂ 12ਵੀਂ ਤੱਕ, ਨਹੀਂ ਸੌਰੀ, ਛੇਵੀਂ ਤੋਂ 12ਵੀਂ ਤੱਕ, ਤੇ ਦੂਜਾ ਪਹਿਲੀ ਤੋਂ ਪੰਜਵੀਂ ਤੱਕ। ਉਹਨਾਂ ਤੇ ਹੋ ਗਏ ਤਿਆਰ, ਮੈਂ ਵੀ ਇਹ 'ਤੇ ਰੀਲ ਬਣਾ। ਥੋੜ੍ਹੀ ਜਿਹੀ ਦਾਰੂ ਮੇਰੇ ਅੰਦਰ ਆ ਗਈ, ਭੁੱਲਿਆ ਸਭ ਮੈਨੂੰ ਯਾਦ ਤੈਨੂੰ। ਆਪਾਂ ਵੀ ਬਣਾਵਾਂਗੇ ਇਹਦੇ ਸੀਸੇ ਤੇ ਲਾ ਕੇ।
ਲੋਕੇਸ਼ਨ ਨਹੀਂ ਦੇਣੀ। ਇਹ ਵੀਰ ਜੀ ਮੇਰੇ ਤੋਂ ਰਿਕਾਰਡਿੰਗਾਂ ਹੈਗੀਆਂ ਵਾ। ਤੇ ਕਹਿੰਦਾ ਨਾਲੇ ਮੈਂ ਪੈਸੇ ਵੀ ਨਹੀਂ ਲੈਣੇ, ਤੇ ਨਾਲੇ ਕਹੀ ਜਾਂਦਾ ਕਿ ਸਾਡੇ ਭਾਈ ਘਣੀ ਵਾਲੇ ਅਕਾਊਂਟ 'ਚ ਪੈਸੇ ਪਾਓ ਤੇ ਅਸੀਂ।
ਤੇ ਨੀ ਦਿਨੇ ਖੇਤੀਬਾੜੀ ਬਿੱਲੋ, ਸ਼ਾਮੀ ਹੋਈ ਰੂਟਾਂ ਤੇ।
ਰਿਕਵੈਸਟਾਂ।
ਚਾ ਬਸ। ਤੇ ਮਿੱਤਰੋ, ਟਾਈਮ ਹੋ ਗਿਆ ਸ਼ਾਮ ਦੇ 5, 5:30 ਦਾ। ਘਰੋਂ ਆ ਗਿਆ ਹੈਗਾ ਫੋਨ ਸਬਜ਼ੀ ਲਈ, ਤੇ ਲੈ ਕੇ ਤਾਂ ਅੱਲਾਂ ਜਾਣੀਆਂ ਹੈਗੀਆਂ ਤੇ ਕੱਦੂ ਮਿਲੇ, ਅੱਲਾਂ ਹੈ ਨਹੀਂ ਸੀ। ਤੇ ਇਹ ਮੇਰੇ ਨਾਲ ਆ ਗਿਆ ਸੀ, ਇਹ ਕਹਿੰਦਾ ਮੈਂ ਵੀ ਨਾਲ ਜਾਣਾ ਵਾ। ਤੇ ਗੇੜਾ ਜਿਹਾ ਕਢਾ ਕੇ ਹੁਣ ਇਹਨੂੰ ਘਰੇ ਚੱਲਦੇ ਆ ਤੇ ਵਾਧੇ ਨਾਲ ਆਪਣੀ ਵੀਡੀਓ ਦੀ ਸਮਾਪਤੀ ਵੱਲ। ਜੇਕਰ ਤੁਹਾਨੂੰ ਵੀਡੀਓ ਵੱਜਿਆ ਨਾ ਸਿਰ ਤੇ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ ਐਂਡ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਹੋਰ ਇਹੋ ਜਿਹੀਆਂ ਵੀਡੀਓ ਦੇਖਣ ਲਈ ਸਬਸਕ੍ਰਾਈਬ ਸਾਡੇ ਚੈਨਲ ਨੂੰ ਜ਼ਰੂਰ ਕਰ ਦੇਣਾ। ਓਕੇ, ਮਿਲਦੇ ਆ ਜਲਦੀ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੱਲ ਬਾਏ ਕਰਦੇ ਸਾਰਿਆਂ ਨੂੰ ਇਧਰ ਕੈਮਰੇ ਲਈ। ਬਾਏ। ਤੇ ਤਾਂ ਜਲਦੀ ਮਿਲਾਂਗੇ ਤੁਹਾਨੂੰ ਸਾਰਿਆਂ ਨੂੰ। Okay, bye.